ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਆਪਣੇ YouTube channel ਤੇ। ਜਿਹੜੇ ਮੇਰੇ ਵੀਰ ਭਰਾ ਟਰੈਕਟਰਾਂ ਨੂੰ ਪਿਆਰ ਕਰਦੇ ਨੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਵੀਰੇ ਆਪਾਂ ਨੱਬੇ ਪਾਵਰ ਦਾ ਟਰੈਕਟਰ ਲੈ ਕੇ ਹਾਜ਼ਰ ਹੋਏ ਆ। ਬਹੁਤ ਵੀਰਾਂ ਦੀ ਮੰਗ ਸੀਗੀ ਮੱਕੀ ਵਾਲੀ ਕਰਕੇ ਵੱਡੇ ਪਾਵਰ ਦੇ ਟਰੈਕਟਰ ਦੀ। ਨੱਬੇ ਪਾਵਰ ਦਾ ਟਰੈਕਟਰ ਵੀਰੇ ਚਾਰ ਖੁੱਡ ਵਾਲੀ ਖਿੱਚਦਾਗਾ ਤੇ ਇਹ ਟਰੈਕਟਰ ਸੇਲ ਵਾਸਤੇ ਆ। ਕਿੰਨਾ ਮਾਡਲ ਆ, ਕਿਹੜਾ ਏਰੀਆ, ਕੀ ਰੇਟ ਆ, ਉਹ ਬਾਈ ਨਾਲ ਮਿਲਿਆਉਂਦੇ ਤੁਹਾਨੂੰ। ਰਿੰਕੂ ਬਾਈ ਦਾ ਟਰੈਕਟਰ ਆ। ਹੋਰ ਬਾਈ ਰਿੰਕੂ? ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਹਾਂ ਵੀਰੇ। ਵੀਰੇ ਕਿੰਨਾ ਮਾਡਲ ਆ ਵੀਰੇ ਟਰੈਕਟਰ ਇਹ?
ਇਹ ਬਾਈ ਮਾਡਲ ਆ ਵੀਰੇ, ਪਿਓਰ ਲਿਕੜਿਆ ਹੁਣ ਤੇਈ ਚ ਹੋਇਆ ਹੈਗਾ।
ਠੀਕ ਹੈ, ਠੀਕ ਹੈ
ਤੇ ਸਾਰਾ ਟਰੈਕਟਰ ਇਹਨਾਂ ਦਾ ਚਾਰ ਸੌ ਘੰਟਾ ਚੱਲਿਆ ਹੋਇਆ ਹੈਗਾ।
ਵੀਰੇ। ਚਾਰ ਸੌ ਘੰਟਾ ਚੱਲਿਆ ਟਰੈਕਟਰ, ਤੁਹਾਨੂੰ ਮੀਟਰ ਦੀ ਵੀ ਫੋਟੋ ਦਿਖਾ ਦਾਂਗੇ। ਸਾਰਾ ਜੈਨੂਅਨ ਟਰੈਕਟਰ ਆ, ਕਿਤੇ ਵੀ ਦੁਬਾਰਾ ਬੁਰਸ਼, ਰੰਗ ਪੇਂਟ, ਸਾਰੀ ਸਾਡੀ ਜ਼ਿੰਮੇਵਾਰੀ ਹੈ।
ਫਸਟ ਓਨਰ ਹੈਗਾ, ਪਹਿਲੀ ਪਾਰਟੀ ਦਾ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ।
ਠੀਕ ਹੈ, ਠੀਕ ਹੈ।
ਹਾਂ, ਸਾਰਾ ਟਰੈਕਟਰ ਆਪਣੀ ਜ਼ਿੰਮੇਵਾਰੀ ਓਰੀਜਨਲ ਆ। ਦਸ ਪਲੇਟਾਂ ਮੂਹਰੇ ਲੱਗੀਆਂ, ਦੋ ਕੁਆਂਟਲ ਮਗਰ ਤਿੰਨ ਤਿੰਨ ਪਲੇਟਾਂ।
ਆਹ ਦਸ ਪਲੇਟਾਂ ਵੀਰੇ ਮੂਰੇ ਲੱਗੀਆਂ ਹੋਈਆਂ ਨੇ ਇਹਦੇ। ਥੋੜਾ ਦੂਰ ਹੋ ਕੇ ਦਿਖਾ ਦੇ ਤੂੰ, ਵਿੱਚ ਆ ਜਾ ਵੀਡੀਓ ਦੇ ਬਾਈ, ਕੀ ਗੱਲਬਾਤ ਹੈ ਕੀ ਸਾਰੀ ਦਰਸ਼ਕਾਂ ਨੂੰ ਦੱਸ ਦੇ ਜਾਣਕਾਰੀ। ਤੇ ਬਾਈ ਫਿਰ ਕਈ ਦੂਰੋਂ ਆਉਂਦੇ ਨੇ ਨਾ।
ਨਾ ਨਾ, ਸਾਰਾ ਟਰੈਕਟਰ ਬੈਟਰੀ ਤੋਂ ਲਾ ਸਾਰੀਆਂ ਚੀਜ਼ਾਂ ਨਾਲ ਦੀਆਂ ਨੇ, ਸਾਰਾ ਟਰੈਕਟਰ ਓਰੀਜਨਲ ਹੈਗਾ।
ਅੱਛਾ ਅੱਛਾ, ਮੂਰਲੇ
ਹਾਂ, ਨੱਬੇ ਐਚ ਪੀ ਦਾ, ਸੰਗਰੂਰ ਨੰਬਰ ਆਪਣੇ।
ਠੀਕ ਹੈ, ਠੀਕ ਹੈ। ਬਾਰਾਂ ਚਾਰ ਚੌਵੀ ਦੇ ਮੂਰਲੇ ਟਾਇਰ ਨੇ, ਪਿਛਲੇ ਟਾਇਰ ਹੈਗੇ ਨੇ ਇਹ ਕੰਬਾਈਨ ਵਾਲੇ ਨੇ, ਬੀਕੇਟੀ ਕੰਪਨੀ ਦੇ, ਤਿੰਨ ਵੇਟ ਪਿੱਛੇ ਨੇ।
ਹਾਂ, ਇਹ ਕੰਬਾਈਨ ਵਾਲੇ ਨੇ। ਹਾਂ, ਆ ਮਗਰੋਂ ਹੁੱਕ ਤੋਂ ਲਾ ਕੇ ਕੋਈ ਡਰਾਵਾ ਜਾਂ ਕੋਈ ਕਾਇ ਤੇ ਚੱਲਿਆ ਹੋਇਆ, ਉਹ ਲੋਕਲ ਚੱਲਿਆ ਸਾਡਾ ਬਾਹੀ ਬੂਹੀ ਜਾਂ ਸਾਰਾ ਟਰੈਕਟਰ ਇਹਨਾਂ ਦਾ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਚੀਜ਼ ਦੀ ਆਪਣੀ ਜੀ ਗਾਰੰਟੀ ਆ, ਜ਼ਿੰਮੇਵਾਰੀ ਆ ਵੀ ਨਟ ਤੇ ਵੀ ਰੰਗ ਹੋਇਆ ਆਪਾਂ ਦੇਣਦਾਰ ਆ। ਭਕਾਈ ਹੋਏ ਨੇ ਨਾਲ ਕਹਿੰਦਾ ਵੀ ਰੰਗ ਹੋਇਆ ਹੈਗਾ ਜਾਂ ਟਾਇਰ ਬਦਲੇ ਹੋਏ ਨੇ, ਇਹ ਚੀਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ।
ਹਾਂ ਠੀਕ ਹੈ, ਠੀਕ ਹੈ।
ਕੋਈ ਪੰਪ ਨਹੀਂ ਛੇੜਿਆ ਹੋਇਆ, ਕਿਤੇ ਖੁੱਲਿਆ, ਕੋਈ ਤੇਲ ਨਹੀਂ ਵਧਾਇਆ ਹੋਇਆ, ਸਾਰਾ ਟਰੈਕਟਰ ਇਹਨਾਂ ਦਾ ਹੈਗਾ। ਅਰਸ਼ ਮੀਟਰ ਦੀ ਫੋਟੋ ਵੀ ਦਿਖਾ ਦੇ ਪੁੱਤ ਤਾਂ ਹੋ ਕੇ। ਫੁੱਲ ਨਵਾਂ ਟਰੈਕਟਰ ਆਗਾ, ਲੋਕਲ ਨੰਬਰ ਆ ਬੀਬੀ ਤੇਰਾਂ ਸੰਗਰੂਰ ਦਾ।
ਖੁੱਲਾ ਪਲੇਟਫਾਰਮ ਆ ਵੀਰੇ, ਐਨ ਓਕੇ ਦੀ ਰਿਪੋਰਟ ਹੈ।
ਚੇਂਜਰ ਲੱਗਿਆ ਹੋਇਆ, ਥ੍ਰੀ ਸਪੀਡ ਹੈਗਾ, ਸਾਰੇ ਫੰਕਸ਼ਨ ਨੇਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਸਾਰਾ ਟਰੈਕਟਰ ਓਰੀਜਨਲ ਆ, ਕੋਈ ਐ ਨਹੀਂ ਹੈਗਾ ਵੀ ਕਿਤੇ ਆਪਾਂ ਪੇਂਟ ਕਰਾਤਾ, ਟਾਇਰ ਬਦਲਤੇ ਜਾਂ ਫਲਾਣਾ ਧਮਕਾ, ਉਹ ਗੱਲ ਨਹੀਂ ਹੈਗੀ। ਹਾਂ ਹਾਂ, ਮਗਰ ਵੀ ਵੇਟ ਦਿਖਾ ਦੇ।
ਠੀਕ ਹੈ, ਠੀਕ ਹੈ। ਤੇ ਬਾਈ ਤੁਹਾਨੂੰ ਮੀਟਰ ਵਗੈਰਾ ਦੀ ਫੋਟੋ ਵੀ ਦਿਖਾ ਦਾਂਗੇ ਹੈਗੇ। ਸਾਰਾ ਟਰੈਕਟਰ ਵੀਰੇ ਦੇਖ ਲਓ ਕਿੰਨਾ ਚੱਲਿਆ ਹਨਾ।
ਵੇ
ਤੇ ਆਪਣਾ ਮਕਸਦ ਹੈ ਵੀਰੇ ਸਾਫ ਸੁਥਰੀ ਜਾਣਕਾਰੀ ਦਿੰਦੇ। ਤੁਸੀਂ ਕਿੱਡਾ ਵੱਡਾ ਪਲੇਟਫਾਰਮ ਆ, ਡੈਕ ਡੁੱਕ, ਛਾਤਰੀ ਸੁਤਰੀ ਫਾਈਬਰ ਵਾਲੀ ਕੰਪਨੀ ਵੱਲੋਂ ਲੱਗਿਆ ਹੋਇਆ ਵੀਰੇ।
ਇਹ ਕੰਪਨੀ ਵੱਲੋਂ ਲੱਗਿਆ ਹੋਇਆ।
ਇਹ ਪ੍ਰੀਤ ਨਾਭੇ ਬੰਦਾ ਜਿਹੜਾ ਝੋਟਾ
ਆ ਤਿੰਨ ਤਿੰਨ ਪਲੇਟਾਂ ਮਗਰ ਨੇ ਲੱਗੀਆਂ ਹੋਈਆਂ, ਸੀਟ ਵੇਲਾ
ਦੇਖ, ਫਾਈਬਰ ਦੀ ਛਾਤਰੀ, ਡੈਕ ਡੁੱਕ, ਸਾਰਾ ਕੁਝ ਓਕੇ ਦੀ ਰਿਪੋਰਟ ਹੈ। ਤੁਸੀਂ ਦੇਖ ਸਕਦੇ ਹੋ ਵੀ ਕੀ ਕੰਡੀਸ਼ਨ ਆ ਟਰੈਕਟਰ ਦੀ।
ਰੰਬਰ ਰੰਬਰ ਦਿਖਾ ਦੇ, ਕੱਦੂ ਕੱਦੂ ਦੀ ਕਾਸ਼ ਨਹੀਂ ਬਾੜਿਆ ਤੂੰ
ਜਮਾ ਨਵੀਂ ਲੁੱਕ ਜਾ ਵੀਰੇ, ਕੋਈ ਰਿਮ ਤੇ ਦਾਗ ਨਹੀਂ, ਕੋਈ ਜਰ ਨਹੀਂ, ਕੋਈ ਕਿਤੋਂ ਵੀ ਦੇਖ ਸਕਦੇ ਹੋ। ਆਪਣਾ ਮਕਸਦ ਇਹੀ ਹੈ ਵੀਰੇ ਵੀ ਤੁਹਾਡੇ ਤੱਕ ਜਮਾ ਸਹੀ ਜੀ ਜਾਣਕਾਰੀ ਕਹਿ ਦਈਏ ਕੁਛ, ਅਗਲਾ ਏਡੀ ਦੂਰੋਂ ਆਵੇ, ਉਰੇ ਆ ਕੇ ਕੁਛ ਹੋਰ ਨਿਕਲੇ ਹਨਾ।
ਮਾਰ ਰੰਬਰ ਦਿਖਾ ਦੇ। ਕਾਗਜ਼ ਪੱਤਰ ਓਕੇ ਨੇ ਸਭ, ਸੰਗਰੂਰ ਨੰਬਰ ਆ, ਫਸਟ ਓਨਰ ਆ।
ਉਹ ਕਾਗਜ਼ ਪੱਤਰ ਓਕੇ ਦੀ ਰਿਪੋਰਟ ਆ ਬਾਈ ਕਹਿੰਦਾ, ਕਿਸੇ ਵੀ ਚੀਜ਼ ਦੀ ਬਾਤ ਘਾਟ ਨਹੀਂ। ਅੱਜ ਕੱਲ ਤਾਂ ਆਧਾਰ ਕਾਰਡ ਬਿਨਾਂ ਕੰਮ ਅੜ ਜਾਂਦਾ।
ਪਲੇਟਾਂ ਲੱਗੀਆਂ ਹੋਈਆਂ ਨੇ ਸੀ।
ਪਲੇਟਾਂ ਲੱਗੀਆਂ ਹੋਈਆਂ ਨੇ ਵੀਰੇ, ਤਿੰਨ ਪਲੇਟਾਂ।
ਦੇਖ ਸਕਦੇ ਹੋ।
ਸ਼ੋਰੂਮ ਕੰਡੀਸ਼ਨ ਆ, ਕੋਈ ਐ ਨਹੀਂ ਹੈਗਾ ਵੀ ਕਿਤੇ ਰੰਗ ਪੇਂਟ। ਹੁੱਕ ਹੱਕ ਦਿਖਾ ਦੇ ਸਮਾਰ ਕੇ ਬਾਈ ਸਾਨੂੰ।
ਦੇਖ ਲਓ ਵੱਡੇ ਵੀਰ ਕੀ ਕੰਡੀਸ਼ਨ ਆ ਟਰੈਕਟਰ ਦੀ।
ਡੰਡੇ ਵਾਲਾ ਥਾਂ ਵੀ ਦਿਖਾ ਦੇ ਵੀ ਕਿੰਨਾ ਕੁ ਯੂਜ਼ ਕਰਾਂ।
ਇਹਦਾ ਚੱਲੀ ਮਾ ਘੱਟ ਹੈਗਾ ਬਸ, ਇਹ ਥੋੜਾ ਵੱਡੀ ਪਾਵਰ ਦੇ ਟਰੈਕਟਰ ਤੁਹਾਨੂੰ ਪਤਾ ਹੀ ਹੈ, ਫਿਰ ਕੰਮ ਵੇਲੇ ਹੀ ਚੱਲਦੇ ਨੇ, ਊਂ ਤਾਂ ਹਿਸਾਬ ਚ ਆਉਂਦੇ ਨਹੀਂ ਇਹ।
ਆਹ ਟਾਇਰਾਂ ਤੇ ਤੇਈ ਦੇ ਮਾਰ ਕੇ ਆ, ਦਿਖਾ ਦੇ ਮਾੜਾ ਜਿਹਾ, ਲੱਕੜਾਂ ਤੇਈ ਦੀ ਹੋਇਆ।
ਟਾਇਰਾਂ ਦੇ ਵੀਰੇ ਤੇਈ ਦੇ ਮਾਰ ਕੇ ਨੇ, ਮੂਰਲਿਆਂ ਤੇ ਵੀ ਤੇਈ ਦੇ ਮਾਰ ਕੇ ਨੇ।
ਮੂਰਲਿਆਂ ਤੇ ਵੀ ਦਿਖਾ ਦੇ। ਉਹ ਲੱਕੜਾਂ ਤੇਈ ਦਾ ਕਾਪੀ ਨਾ ਇਹਦੇ ਆ ਹੁਣ ਸੀ ਆਰ ਡੀਆਂ ਕਰਕੇ ਇਹਦੇ ਬਾਈ ਦਾ।
ਇਹ ਤੇ ਬਾਈ ਦੇ ਵੀਰੇ ਆਪਾਂ ਪਰ ਬਾਈ ਕਹਿ ਕੇ ਕਹਿੰਦੇ ਆ, ਪਿਛਲੇ ਟਾਇਰ ਤੇ ਤੇਈ ਦਾ ਮਾਰਕਾ, ਆਪਾਂ ਉਹ ਨਹੀਂ ਹੈਗਾ ਵੀ ਤੇਈ ਆ ਨਾ, ਕੱਚੀ ਗੱਲ ਦੇਣੀ ਆ ਜਾਂਦੀ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਅੱਜ।
ਹੂੰ ਹਾਂ ਹਾਂ ਇਹ ਬਿਨਾਂ ਸੀ ਆਰ ਡੀ ਤੋਂ ਆ, ਡੀ ਆਈ ਹੈਗਾ ਇਹ। ਹੁਣ ਆਹ ਟਰੈਕਟਰ ਪੰਜਾਹ ਐਚ ਪੀ ਤੋਂ ਆਹ ਸੀ ਆਰ ਡੀ ਆਉਂਦੇ ਨਾ, ਇਹ ਡੀ ਆਈ ਟਰੈਕਟਰ ਆ, ਬਿਨਾਂ ਉਹ ਤੋਂ ਸੀ ਆਰ ਡੀ ਤੋਂ ਆ ਇਹ।
ਹਾਂ ਤੁਸੀਂ ਦੇਖ ਸਕਦੇ ਹੋ ਸਾਰੀ ਕੰਡੀਸ਼ਨ ਆ ਵੀਰੇ। ਬਾਈ ਮਾਡਲ ਹੈ, ਪੰਜਾਬ ਦਾ ਨੰਬਰ, ਫਸਟ ਓਨਰ, ਸੰਗਰੂਰ ਜ਼ਿਲ੍ਹੇ ਵਿੱਚ ਟਰੈਕਟਰ ਖੜਾ ਗਾ। ਤੇ ਜਿਹੜੇ ਬਾਈ ਦਾ ਟਰੈਕਟਰ ਆ ਉਹਦਾ ਨੰਬਰ ਪਾਵਾਂਗੇ ਟਾਈਟਲ ਦੇ ਵਿੱਚ, ਉਹ ਤੇ ਫੋਨ ਕਰਕੇ ਸਾਰੀ ਜਾਣਕਾਰੀ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਜਿਹੜੀ ਕੋਈ ਗੱਲਬਾਤ ਆ ਬਾਈ ਤੋਂ ਫੋਨ ਤੇ ਪੁੱਛ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਬਾਕੀ ਜੇ ਕਿਸੇ ਵੀ ਤਰ੍ਹਾਂ ਦਾ ਕਿਸੇ ਬਾਈ ਨੂੰ ਟਰੈਕਟਰ ਚਾਹੀਦਾ ਸਾਨੂੰ ਕਮੈਂਟ ਮਾਰਿਓ, ਆਪਾਂ ਵੀਡੀਓ ਹਾਜ਼ਰ। ਸਾਡੇ ਲਈ ਸਾਰੇ ਤਰ੍ਹਾਂ ਦੇ ਟਰੈਕਟਰਾਂ ਦੇ ਬਾਈਆਂ ਦੇ ਫੋਟੋਆਂ ਫੋਟੋਆਂ ਹੁੰਦੀਆਂ ਰਹਿਣੀਆਂ, ਆਪਾਂ ਉਹੋ ਜਿਹੀ ਵੀਡੀਓ ਪਾ ਦਾਂਗੇ। ਜੇ ਕਿਸੇ ਵੀਰ ਨੇ ਐਡ ਊਡ ਕਰਵਾਉਣੀ ਹੈ ਨਾ, ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਨੰਬਰ ਵੀ ਸਕਰੀਨ ਦੇ ਨੀਚੇ ਚੱਲ ਰਿਹਾ ਹੈਗਾ, ਦੇਖ ਸਕਦੇ ਹੋ ਸਾਰਾ ਟਰੈਕਟਰ ਓਕੇ ਦੀ ਰਿਪੋਰਟ ਹੈ ਨਾ। ਤੇ ਬਾਕੀ ਵੀਰੇ ਵੀਡੀਓ ਕਿਵੇਂ ਲੱਗੀ ਕਮੈਂਟ ਕਮੈਂਟ ਕਰਕੇ ਦੱਸ ਦਿਓ। ਤੇ ਵੀਡੀਓ ਨੂੰ ਜਿਹੜੇ ਬਾਈ ਨੇ ਵੱਡੀ ਪਾਵਰ ਦਾ ਟਰੈਕਟਰ ਲੈਣਾ ਉਹਦੇ ਤੱਕ ਕਰ ਦਿਓ ਸ਼ੇਅਰ। ਤੇ ਰੇਟ ਕੀ ਹੈ ਬਾਈ ਰਿੰਕੂ ਦਾ?
ਇਹ ਮੰਗਦੇ ਤਾਂ ਬਾਰਾਂ ਲੱਖਾਂ, ਬਾਕੀ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ, ਮੌਕੇ ਤੇ ਜਿਵੇਂ ਵੀ ਹੋਇਆ ਕਰ ਲਾਂਗੇ, ਕੋਈ ਗੱਲ ਨਹੀਂ।
ਓਕੇ ਓਕੇ ਬਾਰਾਂ ਲੱਖ ਵੀਰੇ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਕੋਈ ਲਕੀਰ ਵੀ ਨਹੀਂ ਖਿੱਚੀ ਹੋਈ, ਕਰਾਂਗੇ ਰੇਟ ਖੱਬਾ ਸੱਜਾ ਜਿਵੇਂ ਹੋਇਆ। ਏਰੀਆ ਸੰਗਰੂਰ, ਰਿੰਕੂ ਬਾਈ ਦਾ ਨਾਮ ਹੈ। ਜੇ ਕੋਈ ਬਾਈ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।